ਦੇਖਿਓ ਕੋਈ ਪਿੱਛੇ ਆਉਂਦਾ ਆਪਣੇ, ਅੱਗੇ ਤਾਂ ਕੋਈ ਗੱਡੀ ਦਿਸਦੀ ਨਹੀਂ। ਪਹਿਲਾਂ ਨਾਲੋਂ ਪਾਣੀ ਘੱਟ ਆ ਇੱਥੇ। ਪਹਿਲਾਂ ਤਾਂ ਆਪਣਾ ਪੌਣਾ ਟਾਇਰ ਹੀ ਡੁੱਬ ਗਿਆ ਸੀ, ਧੂੰਆਂ ਨਿਕਲਦਾ। ਹੁਣ ਫਸ ਗਏ, ਟਨਲ ਤਾਂ ਆਹ ਡਿੱਗ ਪਈ ਵਿੱਚੋਂ ਮੀਂਹ ਨਾਲ। ਸਤਿ ਸ੍ਰੀ ਅਕਾਲ, ਟਰੈਵਲ ਵਿਦ ਸਰਦਾਰ ਦੇ ਨਵੇਂ ਸਫ਼ਰ ਵਿੱਚ ਤੁਹਾਡਾ ਸਵਾਗਤ ਆ। ਅੱਜ ਦਾ ਸਫ਼ਰ ਇੱਕ ਬਹੁਤ ਵੱਡਾ ਚੈਲੰਜ ਆ। ਇਸ ਸਫ਼ਰ ਦੇ ਉੱਤੇ ਕ੍ਰਾਸ ਕਰਨਾ ਹੀ ਇਹਨੂੰ ਆਮ ਨਿੱਕੇ ਮੋਟੇ ਬੰਦੇ ਦਾ ਹੌਸਲਾ ਨਹੀਂ ਪੈਂਦਾ, ਚਾਹੇ ਬੰਦੇ ਕੋਲੇ ਕਾਰ ਜਿੱਡੀ ਮਰਜ਼ੀ ਸੋਹਣੀ ਹੋਵੇ। ਹਾਂ, ਕਾਫਲੇ ਦੇ ਵਿੱਚ ਤੁਸੀਂ ਲੰਘ ਜਾਓ ਤਾਂ ਅਲੱਗ ਕਹਾਣੀ ਆ। ਅਤੇ ਇਹ ਜਿਹੜਾ ਸਫ਼ਰ ਹੈਗਾ, ਇਹ ਸਫ਼ਰ ਹੈਗਾ ਚੀਨ ਦੇ ਬਾਰਡਰ ਦੇ ਨਾਲ ਨਾਲ। ਬਿਲਕੁਲ ਤੁਸੀਂ ਸਹੀ ਸਮਝਦੇ ਹੋ ਕਿ Siachen Glacier ਵਾਲੀ ਇਹ ਸੜਕ ਆ। ਇੱਕ ਪਾਸੇ ਇਹ ਪੈਂਗੋਂਗ ਚਲੀ ਜਾਂਦੀ ਹੈ, ਇੱਕ ਪਾਸੇ ਨਿਊਬਰਾ ਵੈਲੀ ਨੂੰ ਚਲੀ ਜਾਂਦੀ ਹੈ ਅਤੇ ਇੱਕ ਇੱਥੋਂ ਹੀ ਰਸਤਾ ਪਾਟ ਕੇ Siachen Glacier ਵੱਲ, ਕਿਉਂਕਿ ਇਹ ਜਿਹੜੀ ਰੋਡ ਆ, ਇਸ ਰੋਡ ਦੇ ਉੱਤੇ ਲੋਕਲ ਬੰਦੇ ਵੀ ਸਫ਼ਰ ਕਰਨਾ ਚੰਗਾ ਨਹੀਂ ਸਮਝਦੇ, ਕਿਉਂਕਿ ਇਸ ਸੜਕ ਦੇ ਉੱਤੇ ਨਾ ਤਾਂ ਕੋਈ ਮਕੈਨਿਕ ਆ, ਨਾ ਪੈਟਰੋਲ ਪੰਪ ਆ, ਨਾ ਕੋਈ ਹਵਾ ਭਰਨ ਵਾਲਾ, ਈਵਨ ਕਿ ਕੋਈ ਆਬਾਦੀ ਵੀ ਹੈ ਨਹੀਂ। ਆਬਾਦੀ ਨੂੰ ਵੀ ਛੱਡੋ, ਇਸ ਸੜਕ ਦੇ ਉੱਤੇ ਤੁਹਾਨੂੰ 50-50, 100-100 ਕਿਲੋਮੀਟਰ ਹੋ ਸਕਦਾ ਕਿ ਕੋਈ ਮਿਲੇ ਵੀ ਨਾ। ਅਤੇ ਇਹ ਜਿਹੜਾ ਸਫ਼ਰ ਹੈਗਾ 200 ਕਿਲੋਮੀਟਰ ਦੇ ਨੇੜ ਤੇੜ ਦਾ ਇਹ ਸਫ਼ਰ ਆ ਅਤੇ ਇਸ ਸਫ਼ਰ ਨੂੰ ਆਪਾਂ ਕ੍ਰੋਸ ਕਰਦੇ ਹਾਂ। ਅਤੇ ਇਹ ਸਭ ਤੋਂ ਖਤਰਨਾਕ ਸੜਕ ਆ, ਜ਼ਿੰਦਗੀ ਦਾ ਸਭ ਤੋਂ ਮਾੜਾ ਕਹਿ ਲਓ ਵੀ ਕਹਿ ਲਓ ਸਫ਼ਰ ਕਹਿ ਲਓ, ਜਾਂ ਚੈਲੰਜਿੰਗ ਸਫ਼ਰ ਕਹਿ ਲਓ, ਜਾਂ ਫਿਰ ਭੁੱਲ ਭੁਲੇਖੇ ਇਹ ਸਫ਼ਰ ਤੈਅ ਕਰਨ ਦਾ ਅਸੀਂ ਸੋਚਿਆ ਅਤੇ ਕਿਤੇ ਸਾਡੇ ਤੋਂ ਗਲਤੀ ਤਾਂ ਨਹੀਂ ਹੋਣ ਲੱਗੀ। ਅਸੀਂ 50-60 ਕਿਲੋਮੀਟਰ ਆ ਗਏ, ਇੱਥੋਂ ਵਾਪਸੀ ਵੀ ਮੁੜਨਾ ਥੋੜ੍ਹਾ ਜਿਹਾ ਔਖਾ। ਅਤੇ ਹੁਣ ਆਪਾਂ ਸਫ਼ਰ ਨੂੰ ਨਿਰੰਤਰ ਜਾਰੀ ਰੱਖਦੇ ਹਾਂ। ਇਹ ਜਦੋਂ ਹੜ੍ਹ ਆਏ, ਪੰਜਾਬ ਦੇ ਵਿੱਚ ਹੜ੍ਹ ਆਏ, ਉੱਥੇ ਬਹੁਤ ਨੁਕਸਾਨ ਹੋਇਆ। ਹਿਮਾਚਲ 'ਚ ਹੜ੍ਹ ਆਇਆ, ਉੱਥੇ ਬੜਾ ਨੁਕਸਾਨ ਹੋਇਆ। ਰਾਜਸਥਾਨ 'ਚ ਵੀ ਕਹਿੰਦੇ ਆਏ ਅਤੇ ਹਰਿਆਣੇ 'ਚ ਵੀ ਆਏ। ਅਤੇ ਇਹਨਾਂ ਹੜ੍ਹਾਂ ਕਰਕੇ ਕਹਿ ਲਓ ਵੀ ਜਨ ਜੀਵਨ ਪ੍ਰਭਾਵਿਤ ਹੋ ਗਿਆ। ਅਤੇ ਇਹ ਹੜ੍ਹਾਂ ਦੀ ਮਾਰ ਕਿਤੇ ਇੱਥੇ ਤੱਕ ਨਹੀਂ ਸੀਮਿਤ ਸੀਗੀ, ਇਹ ਹੜ੍ਹਾਂ ਦੀ ਮਾਰ ਚੀਨ ਦੇ ਬਾਰਡਰ ਤੱਕ। ਇਹ ਜਿਹੜੀ ਆਪਾਂ ਸੜਕ ਤੋਂ ਜਾ ਰਹੇ ਹਾਂ, ਇਹ ਕੋਈ ਸੜਕ ਨਹੀਂ ਹੈਗੀ, ਇਹ ਦਰਿਆ ਦੇ ਵਿੱਚ ਦੀ ਜਾ ਰਹੇ ਹਾਂ। ਜਿਹੜੀ ਸੜਕ ਬਣੀ ਹੋਈ ਸੀ ਉਹ ਨਿਰੀ ਜਿਹੜੀ ਆ ਕਹਿ ਲਓ ਵੀ ਖਤਮ ਹੋ ਗਈ। ਜਿਵੇਂ ਗਧੇ ਦੇ ਸਿੰਗ ਸਿਰ ਤੋਂ ਸਿੰਗ ਖਤਮ ਹੋ ਜਾਂਦੇ ਆ, ਉਸੇ ਤਰੀਕੇ ਇੱਥੇ ਸੜਕ ਦਾ ਕੋਈ ਨਾਮੋ ਨਿਸ਼ਾਨ ਨਹੀਂ। ਇਹ ਮਿਲਟਰੀ ਦਾ ਏਰੀਆ ਹੋਣ ਕਰਕੇ, ਕਿਉਂਕਿ ਇਸ ਸੜਕ ਦੇ ਉੱਤੇ ਆਮ ਬੰਦੇ ਸਫ਼ਰ ਨਹੀਂ ਕਰਦੇ, ਇਹ ਮਿਲਟਰੀ ਦੇ ਲੋਕ ਹੀ ਇਹਦੇ 'ਤੇ ਸਫ਼ਰ ਕਰਦੇ ਆ। ਪਰਮਿਟ ਬਣਦਾ ਤਾਂ ਤੁਸੀਂ ਇੱਥੇ ਜਾ ਸਕਦੇ ਹੋ। ਅਤੇ ਉਹਨਾਂ ਨੇ ਹਜੇ ਕੁਛ ਜਿਹੜੀ ਨਦੀ ਆ Shyok River, ਇਹ ਸਿੱਧਾ ਰਿਵਰ ਆ ਜਿਹੜਾ ਪਾਕਿਸਤਾਨ ਜਾਂਦਾ, ਅਤੇ ਇਸ ਦੇ ਉੱਤੇ ਉਹਨਾਂ ਨੇ ਕਹਿ ਲਓ ਵੀ ਆਹ ਕੱਚੀ ਜਿਹੀ ਸੜਕ ਬਣਾਈ ਆ ਟੈਂਪਰੇਰੀ। ਜਿਹੜੀ ਅਸਲੀ ਸੜਕ ਆ ਉਹ ਇਸ ਦਰਿਆ ਦੇ ਪਰਲੇ ਪਾਸੇ, ਜਿਹੜਾ ਪਹਾੜ ਦੀ ਤੁਹਾਨੂੰ ਪਰਲੇ ਪਾਸੇ ਕੰਧ ਜਿਹੀ ਦਿੰਦੀ ਆ, ਉਹਦੇ ਨਾਲ ਨਾਲ ਸੜਕ ਹੁੰਦੀ ਸੀ, ਕਿਉਂਕਿ ਉੱਥੇ ਬਿਲਕੁਲ ਸੜਕ ਖਤਮ ਹੋ ਗਈ। ਅਤੇ ਇਹ ਸਫ਼ਰ ਨੂੰ ਕਰਦੇ ਹਾਂ ਓਰੀਜਨਲ ਆਵਾਜ਼ 'ਚ ਕਰਦੇ ਹਾਂ। ਜੇ ਤੁਹਾਨੂੰ ਲੱਗਦਾ ਹੋਇਆ ਕਿ ਤੁਸੀਂ ਇਹਨੂੰ TV 'ਤੇ ਦੇਖੋ ਤਾਂ ਇਹ 4K video ਆ, ਤੁਹਾਨੂੰ ਇਕੱਲੇ ਇਕੱਲੇ ਪੱਥਰ ਨੂੰ ਕਹਿ ਲਓ ਵੀ ਇਕੱਲੀ ਇਕੱਲੀ ਚੀਜ਼ ਤੁਹਾਨੂੰ ਦਿਸੂਗੀ। ਅਤੇ ਆਪਾਂ ਇਸ ਸਫ਼ਰ ਨੂੰ ਕਰੀਏ ਪੂਰਾ। ਇੱਕ ਗੱਲ ਹੋਰ, ਇਹ ਜਿਹੜਾ ਸਫ਼ਰ ਆ, ਇਸ ਸਫ਼ਰ ਦਾ 100 ਕਿਲੋਮੀਟਰ ਪੂਰਾ ਕਰਨ ਨੂੰ, ਸਫ਼ਰ ਤਾਂ ਹੈਗਾ 180 ਕਿਲੋਮੀਟਰ ਦਾ, ਇਹ ਜਿਹੜਾ 100 ਕਿਲੋਮੀਟਰ ਦਾ ਸਫ਼ਰ ਤੈਅ ਕਰਨ ਨੂੰ ਅਸੀਂ ਕਿਸੇ ਨੂੰ ਇੱਥੋਂ ਪੁੱਛਿਆ ਅਤੇ ਉਹ ਕਹਿੰਦਾ ਵੀ ਤੁਹਾਨੂੰ 100 ਕਿਲੋਮੀਟਰ ਸਫ਼ਰ ਤੈਅ ਕਰਨ ਵਾਸਤੇ ਘੱਟੋ ਘੱਟ 8 ਘੰਟੇ ਲੱਗ ਜਾਣੇ ਆ। ਅਤੇ ਕਿਉਂਕਿ ਕਈ ਜਗ੍ਹਾ ਦੇ ਉੱਤੋਂ ਤਾਂ ਅਸੀਂ ਗੱਡੀ ਰੋਕ ਕੇ ਪੱਥਰ ਆਪਦੇ ਹੱਥਾਂ ਨਾਲ ਚੱਕ ਕੇ ਪਰੇ ਕੀਤੇ ਅਤੇ ਕਈ ਜਗ੍ਹਾ ਦੇ ਉੱਤੇ ਬੂਟ ਵੀ ਉਤਾਰ ਕੇ ਸੜਕ ਕਲੀਅਰ ਕੀਤੀ ਕਿ ਪਾਣੀ ਸੀ ਅਤੇ ਵਿੱਚ ਨੂੰ ਮੀਂਹ ਪਈ ਜਾਂਦਾ ਸੀ। ਅਤੇ ਇਹ ਸਫ਼ਰ ਹੈਗਾ ਜੀ ਚੀਨ ਦੀ ਬਾਰਡਰ ਦੇ ਬਿਲਕੁਲ ਨਾਲ ਨਾਲ Siachen Glacier ਵੱਲ, ਅਤੇ ਸਤੰਬਰ ਦਾ ਮਹੀਨਾ, ਅਤੇ ਇੱਥੇ ਠੰਡ ਕਹਿ ਲਓ ਵੀ ਬਹੁਤ ਜ਼ਿਆਦਾ ਆ, ਮਾਈਨਸ ਟੈਂਪਰੇਚਰ ਹੋ ਜਾਂਦਾ ਰਾਤ ਨੂੰ। ਜੇ ਬੰਦੇ ਕੋਲ ਕੋਈ ਆਸਰਾ ਨਹੀਂ ਰਹਿਣ ਦਾ, ਰਹਿਣ ਬਸੇਰਾ ਨਹੀਂ ਹੈਗਾ, ਤਾਂ ਉਹਦੇ ਨਾਲ ਹੋਰ ਭਿਆਨਕ ਹਾਦਸਾ ਵਾਪਰ ਸਕਦਾ। ਜਿਉਂ-ਜਿਉਂ ਸ਼ਾਮ ਹੁੰਦੀ ਆ, ਤਿਉਂ-ਤਿਉਂ ਬੰਦੇ ਨੂੰ ਦਿਲ ਦੇ ਵਿੱਚ ਧੜਕਣ ਆ ਜਿਹੜੀ ਉਹ ਵੱਧਦੀ ਆ। ਅਤੇ ਇਸ ਨੂੰ ਆਪਾਂ ਸਫ਼ਰ ਨੂੰ ਤੈਅ ਕਰੀਏ ਅਤੇ ਨਾਲ ਇਸ ਸਫ਼ਰ ਨੂੰ ਦੇਖੋ। Siachen Glacier ਵੱਲ ਨੂੰ ਜਾਂਦੀ ਸੜਕ ਦਾ ਹਾਲਾਤ ਦੇਖੋ ਤੁਸੀਂ ਵੀ ਮੀਂਹ ਹੜ੍ਹਾਂ ਨੇ ਕਿੰਨੀ ਮਾਰ ਮਾਰੀ ਆ leh ladakh ਵੱਲ ਵੀ। ਇਹ ਸਤੰਬਰ ਮਹੀਨੇ ਦੇ ਵਿੱਚ ਆਪਾਂ ਜਾ ਰਹੇ ਹਾਂ, ਸੜਕ ਬਿਲਕੁਲ ਖਤਮ ਹੋ ਗਈ। ਇਸ ਵਕਤ ਜਿਹੜਾ ਆਪਣਾ ਐਲਟੀਟਿਊਡ ਹੈਗਾ ਉਹ ਹੈਗਾ 3268 ਮੀਟਰ, ਮਤਲਬ ਕਿ ਅਸੀਂ ਲੁਧਿਆਣੇ ਤੋਂ ਲਗਭਗ 3 ਕਿਲੋਮੀਟਰ ਉੱਚੇ ਹਾਂ, ਯਾਨੀ ਕਿ 12,000 ਫੁੱਟ ਉੱਚੇ ਆਪਾਂ ਜਾ ਰਹੇ ਹਾਂ। ਠੰਡ ਬਹੁਤ ਆ, ਜੈਕਟਾਂ ਪਈਆਂ ਹੋਈਆਂ ਅਤੇ ਸਾਨੂੰ ਅਜੇ ਤੱਕ ਕੋਈ ਬੰਦਾ ਨਹੀਂ ਮਿਲਿਆ ਰਸਤੇ ਦੇ ਵਿੱਚ। ਅਤੇ ਆਪਾਂ ਸਫ਼ਰ ਤੈਅ ਕਰਦੇ ਹਾਂ। ਇਹ ਸਾਹਮਣੇ ਨਾ ਅੱਗੇ ਇੱਕ ਟਨਲ ਆਉਣੀ ਆ। ਇਹ ਟਨਲ ਜਦੋਂ ਆਉਣੀ ਆ, ਆ ਗਈ ਟਨਲ। ਟਨਲ ਦੇ ਵਿੱਚ ਵੀ ਕਾਫੀ ਨੁਕਸਾਨ ਹੋ ਗਿਆ। ਇਸ ਹੜ੍ਹਾਂ ਨੇ ਜਾਂ ਇਸ ਮੀਂਹ ਨੇ ਇੰਨੀ ਮਾਰ ਮਾਰੀ ਆ। ਅਤੇ ਆਪਾਂ ਅੱਗੇ ਚੱਲਦੇ ਹਾਂ। ਇਹ ਜਿਹੜੀ ਸੜਕ ਆ, ਇਸ ਵਕਤ ਇੱਥੇ ਸੜਕ ਤਾਂ ਬਣੀ ਹੋਈ ਆ ਕਿਉਂਕਿ ਇਹ ਦਰਿਆ ਤੋਂ ਕਾਫੀ ਉਚਾਈ ਦੇ ਉੱਤੇ ਆ। ਘੱਟੋ ਘੱਟ ਨਹੀਂ 3 ਮੰਜ਼ਿਲਾ ਜਿੰਨੀ ਉਚਾਈ ਹੋਣੀ ਆ ਦਰਿਆ ਤੋਂ। ਅਤੇ ਇੱਥੇ ਆ ਪੁਲ ਦਾ ਵੀ ਕੰਮ ਵਿੱਚ ਵਿਚਾਲੇ ਰੁਕਿਆ ਹੋਇਆ। ਅਤੇ ਇੱਥੋਂ ਬਾਅਦ ਸਾਨੂੰ ਸੜਕ ਦਿਸੀ ਆ ਕਿ ਸੜਕ ਅੱਗੇ ਆਈ ਆ ਕੋਈ, ਅਤੇ ਥੋੜ੍ਹਾ ਜਿਹਾ ਹੌਸਲਾ ਹੋਇਆ। ਨਹੀਂ ਤਾਂ ਇਸ ਰਸਤੇ ਦੇ ਵਿੱਚ ਤਾਂ ਕਹਿ ਲਓ ਵੀ ਆਪਸ ਵਿੱਚ ਵੀ ਅਸੀਂ ਕੋਈ ਗੱਲਬਾਤ ਨਹੀਂ ਕੀਤੀ, ਕਿਉਂਕਿ ਇਹ ਰਸਤਾ ਡਰਾਉਣਾ ਵੀ ਸੀਗਾ। ਕਿਤੇ ਨਾ ਕਿਤੇ ਇਸ ਤਰ੍ਹਾਂ ਵੀ ਲੱਗਦਾ ਸੀ, ਮੰਨ ਲਓ ਗੱਡੀ ਦਾ ਹੀ ਟਾਇਰ ਪੈਂਚਰ ਹੋ ਜੇ, ਮੰਨ ਲਓ ਗੱਡੀ ਹੀ ਖਰਾਬ ਹੋ ਜੇ, ਮੰਨ ਲਓ ਗੱਡੀ ਖੜ੍ਹ ਜੇ, ਤਾਂ ਕੋਈ ਮਦਦ ਬੁਲਾਉਣ ਵਾਸਤੇ ਕੋਈ ਸਾਧਨ ਹੈ ਨਹੀਂ ਇੱਥੇ। 40-45 ਕਿਲੋਮੀਟਰ ਦਰਿਆ ਦੇ ਵਿੱਚ ਸਫ਼ਰ ਕਰਨ ਤੋਂ ਬਾਅਦ ਜਾ ਕੇ ਆਹ ਸੜਕ ਆਈ। ਜੇ ਇਹ ਸੜਕ ਇੱਦਾਂ ਦੀ ਸੜਕ ਹੋਵੇ ਸਾਰੀ, ਤਾਂ 100 ਕਿਲੋਮੀਟਰ ਕੱਢਣ ਵਾਸਤੇ ਬੰਦਾ 2-2.5 ਘੰਟੇ ਦੇ ਵਿੱਚ ਆਰਾਮ ਨਾਲ ਕੱਢ ਲੂਗਾ। ਹਜੇ ਸੜਕ ਬਾਅਦ 'ਚ ਆਈ, ਪਹਿਲਾਂ ਹੀ ਫੇਰ ਆ ਗਿਆ ਟੁੱਟਿਆ ਹੋਇਆ ਰਸਤਾ। ਫਿਰ ਦਰਿਆ ਦੇ ਵਿੱਚ ਭਰਤ ਪਾ ਕੇ ਇਹਨਾਂ ਨੇ ਸੜਕ ਬਣਾਈ ਆ। ਅਤੇ ਇਸ ਸੜਕ ਦੇ ਨਾਲ ਮੀਂਹ ਵੀ ਪੈ ਰਿਹਾ, ਗੱਡੀ ਦੇ ਟਾਇਰਾਂ ਦੇ ਵਿੱਚ ਵੀ ਜਿਹੜੇ ਇਹ ਤਿੱਖੇ ਤਿੱਖੇ ਪੱਥਰ ਆ, ਉਹਨਾਂ ਦੇ ਨਾਲ ਵੀ ਯਾਨੀ ਕਿ ਕਹਿ ਲਓ ਵੀ ਪਰੇ ਨੂੰ ਬੁੜਕ ਰਹੇ ਨੇ। ਅਤੇ ਇੱਥੇ ਦੱਸਣਯੋਗ ਗੱਲ ਇਹ ਆ ਕਿ ਇਸ ਜਗ੍ਹਾ 'ਤੇ ਵੀ ਇੱਕ ਬੋਰਡ ਲੱਗਿਆ ਹੋਇਆ ਸੀ, ਪਰ ਇੱਥੇ ਆਬਾਦੀ ਹੈ ਨਹੀਂ ਕੋਈ, ਕੋਈ ਘਰ ਨਹੀਂ ਦਿਸਿਆ, ਕੋਈ ਦੁਕਾਨ ਤਾਂ ਬਹੁਤ ਦੂਰ ਦੀ ਗੱਲ ਆ, ਸੜਕ 'ਤੇ ਵੀ ਕੋਈ ਬੰਦਾ ਨਹੀਂ ਦਿਸਿਆ। ਚਲੋ ਆਹ ਸਫ਼ਰ ਕੱਢਦੇ ਹਾਂ, ਦੇਖਦੇ ਹਾਂ ਅੱਗੇ ਕੀ ਹੁੰਦਾ। ਬਣੇ ਰਹੋ ਇਸ ਸਫ਼ਰ ਦੇ ਨਾਲ। 15-20 ਕਿਲੋਮੀਟਰ ਫੇਰ ਦਰਿਆ ਦੇ ਵਿੱਚ ਦੀ, ਟੁੱਟੇ ਹੋਏ ਰਸਤੇ ਵਿੱਚ ਦੀ ਇੱਕ ਦੋ ਜਗ੍ਹਾ ਪੱਥਰ ਚੱਕ ਕੇ ਅਸੀਂ ਪਰੇ ਕੀਤੇ ਅਤੇ ਇੱਕ ਜਗ੍ਹਾ ਦੇ ਵਿੱਚ ਰੇਤੇ 'ਚ ਫਸ ਗਏ ਟਾਇਰ ਗੱਡੀ ਦਾ ਅਤੇ ਉੱਥੋਂ ਨਿਕਲੇ ਨਾ, ਫਿਰ ਉੱਤਰ ਕੇ ਧੱਕਾ ਲਾਇਆ, ਫਿਰ ਨਿਕਲ ਗਿਆ ਪੱਥਰ ਰੱਖ ਕੇ ਅਤੇ ਸੜਕ ਆ ਗਈ। ਇਹ ਜਿਹੜਾ ਦਰਿਆ, ਇਹਨੂੰ Shyok River ਕਹਿੰਦੇ ਆ, punjabi ਦੇ ਵਿੱਚ ਸ਼ਾਇਦ ਇਹਨੂੰ ਸਿੰਧ ਦਰਿਆ ਕਹਿੰਦੇ ਆ। ਇਹ ਸਿੱਧਾ ਪਾਕਿਸਤਾਨ ਜਾਂਦਾ ਦਰਿਆ। ਅਤੇ ਇਹ ਪੁਲ ਬਣਿਆ ਹੋਇਆ, ਜੇ ਇਹ ਪੁਲ ਨਾ ਹੋਵੇ ਤਾਂ ਇਹਨੂੰ ਕ੍ਰੋਸ ਕਰਨਾ ਹੀ ਬੜੀ ਮੁਸ਼ਕਲ ਆ, ਕ੍ਰੋਸ ਹੀ ਨਹੀਂ ਕਰ ਸਕਦਾ ਬੰਦਾ, ਪਿੱਛੇ ਹੀ ਮੁੜ ਕੇ ਜਾਊਗਾ। ਫਿਰ ਜਿੰਨਾ ਸਫ਼ਰ ਕੱਢਿਆ ਅਤੇ ਉਨਾ ਹੀ ਸਫ਼ਰ ਪਿੱਛੇ ਜਾਊਗਾ।
ਜੇ ਸਾਰੀ ਦਿਹਾੜੀ ਫੇਰ ਉਹਦੀ ਲੱਗੂਗੀ। ਫੇਰ ਟੁੱਟਿਆ ਹੋਇਆ ਰਸਤਾ ਆ ਗਿਆ, ਦਰਿਆ ਦੇ ਨਾਲ ਨਾਲ ਆਪਾਂ ਜਾ ਰਹੇ ਹਾਂ। ਸਾਹਮਣੇ ਬੱਦਲ ਆ, ਪਹਾੜ ਆ। ਇਹਨਾਂ ਪਹਾੜਾਂ ਦੇ ਉੱਤੇ ਕੁਝ ਨਹੀਂ ਉੱਗਦਾ ਕਿਉਂਕਿ ਇੱਥੇ ਆਕਸੀਜਨ ਦੀ ਘਾਟ ਆ। 3500 4000 ਕਹਿ ਲਓ ਵੀ ਮੀਟਰ ਉਚਾਈ ਦੇ ਉੱਤੇ ਆਪਾਂ ਸਮੁੰਦਰ ਤਲ ਤੋਂ। ਸਮੁੰਦਰ ਤਲ ਤੋਂ ਵੀ ਲਾ ਲਓ ਤੁਸੀਂ ਅਤੇ ਲਾ ਲਓ ਤੁਸੀਂ ਵੀ ਲੁਧਿਆਣੇ ਤੋਂ ਵੀ ਆਪਾਂ ਇੰਨੇ ਹੀ ਉੱਚੇ ਹਾਂ। ਅਤੇ ਆਪਾਂ ਜਾ ਰਹੇ ਹਾਂ ਅੱਗੇ। ਕਿਤੇ ਕਿਤੇ ਦਰਿਆ ਦੇ ਕੰਢੇ ਦੇ ਉੱਤੇ ਜਿੱਥੇ ਕੁ ਪਾਣੀ ਆ ਜਾਂ ਕੋਈ ਉਪਜਾਊ ਮਿੱਟੀ ਹੈਗੀ ਆ, ਉੱਥੇ ਕੁ ਜਾ ਕੇ ਝਾੜੀਆਂ ਕੁਝ ਉੱਗੀਆਂ ਹੋਈਆਂ ਨੇ। ਨਹੀਂ ਇਸ ਸਫ਼ਰ ਦੇ ਉੱਤੇ ਕਿਤੇ ਵੀ ਕੋਈ ਦਰੱਖਤ ਦਰੁਖਤ ਤਾਂ ਹੈ ਨਹੀਂ ਗਾ, ਇੱਦਾਂ ਦੀਆਂ ਝਾੜੀਆਂ ਜ਼ਰੂਰ ਹੈਗੀਆਂ ਨੇ। ਇਹ ਵੱਡੇ ਵੱਡੇ ਪੱਥਰਾਂ ਤੋਂ ਆਪਾਂ ਅੰਦਾਜ਼ਾ ਲਾ ਸਕਦੇ ਹਾਂ ਵੀ ਇਹ ਪੱਥਰ ਕਿਸੇ ਨੇ ਸਿੱਟੇ ਤਾਂ ਹੈ ਨਹੀਂ, ਇਹ ਪਾਣੀ ਨਾਲ ਹੀ ਰੁੜੇ ਹੋਏ ਪੱਥਰ ਆ। ਜੇ ਐਡੇ ਐਡੇ ਪੱਥਰਾਂ ਨੂੰ ਪਾਣੀ ਰੋੜ੍ਹ ਕੇ ਲਿਜਾ ਸਕਦਾ ਤਾਂ ਉਹਦੇ ਵਾਸਤੇ ਤਾਂ ਘਰ, ਕਾਰ, ਟਰੱਕ ਇਹ ਤਾਂ ਮਾਮੂਲੀ ਗੱਲਾਂ ਨੇ। ਇਹਦਾ ਮਤਲਬ ਇੱਥੇ ਤੱਕ ਪਾਣੀ ਆਇਆ ਹੋਇਆ ਜਿੱਥੇ ਤੱਕ ਆਪਾਂ ਪੱਥਰ ਦੇਖਦੇ ਹਾਂ। ਅਤੇ ਸੜਕ ਥੋੜ੍ਹੀ ਜਿਹੀ ਉੱਚੀ ਆ, 6 7 7 8 ਫੁੱਟ ਉੱਚੀ ਆ ਪੱਥਰਾਂ ਤੋਂ, ਪਰ ਇਹ ਪੱਥਰ ਬਹੁਤ ਵੱਡੇ ਵੱਡੇ ਆ। ਇਹ ਇੱਕ ਇੱਥੇ ਮਾਈਲਸਟੋਨ ਪਹਿਲਾਂ ਦੇਖਿਆ ਜਿਹਦੇ ਉੱਤੇ ਲਿਖਿਆ ਸੀ ਵੀ ਤੁਹਾਡਾ ਸਫ਼ਰ 43 ਕਿਲੋਮੀਟਰ ਦਾ ਰਹਿ ਗਿਆ। ਪਰ ਜੇ ਸੜਕ, ਉਮੀਦ ਆ ਵੀ ਇੱਥੇ ਸੜਕ ਆ ਜੂਗੀ, ਜੇ ਸੜਕ ਆ ਗਈ, ਸਹੀ ਆ ਗਈ, ਤਾਂ ਅਸੀਂ ਉਹ 43 ਕਿਲੋਮੀਟਰ ਵੀ ਵਧੀਆ ਸਫ਼ਰ ਕੱਢ ਲੈਣਾ। ਅਤੇ ਫਿਰ ਉਸ ਤੋਂ ਬਾਅਦ ਟੁੱਟਿਆ ਹੋਇਆ ਰਸਤਾ ਆ ਗਿਆ, ਫਿਰ ਦਰਿਆ 'ਚ ਵੜ ਗਏ, ਨਿਕਲ ਗਏ ਦਰਿਆ 'ਚੋਂ, ਫਿਰ ਦਰਿਆ 'ਚ ਵੜ ਗਏ। ਇਹੀ ਕੁਝ ਹੁੰਦਾ ਰਿਹਾ ਸਾਡੇ ਨਾਲ। ਇਸ ਜਗ੍ਹਾ 'ਤੇ ਪੱਥਰ ਤਾਂ ਜ਼ਰੂਰ ਘੱਟ ਗਏ, ਪਰ ਕੱਚੀ ਸੜਕ ਆ, ਇਹ ਕੱਚੀ ਸੜਕ ਆ ਅਤੇ ਗਿੱਲੀ ਵੀ ਆ, ਅਤੇ ਪਰ ਗੱਡੀ ਦੀ ਸਪੀਡ ਜ਼ਰੂਰ ਬਣ ਰਹੀ ਆ। ਅਤੇ ਸਾਰੇ ਸਫ਼ਰ ਦੇ ਵਿੱਚ ਸਾਨੂੰ ਕੋਈ ਬੰਦਾ ਨਹੀਂ ਮਿਲਿਆ। ਇੱਥੇ ਆ ਕੇ ਇੱਕ ਮੋਟਰਸਾਈਕਲ ਦਿਸਿਆ, ਉਹ ਸਾਹਮਣੇ ਆ ਰਿਹਾ ਕੋਈ, ਇਹ ਵੀ ਸਾਡੇ ਵਾਂਗੂ ਕੋਈ ਟੂਰਿਸਟ ਹੀ ਆ ਜਿਹਨੇ ਸੋਚਿਆ ਹੋਇਆ ਕਿ ਮੈਂ ਇਹ ਘਾਟੀਆਂ ਇਕੱਲੇ ਨੇ ਪਾਰ ਕਰਨੀਆਂ। ਅਤੇ ਇਹ ਮੋਟਰਸਾਈਕਲ ਨਿਕਲਿਆ ਅਤੇ ਇਹਨੇ ਸਾਨੂੰ ਹੱਥ ਹਿਲਾਇਆ ਅਤੇ ਇੱਕ ਮੋਟਰਸਾਈਕਲ ਇੱਥੇ ਖੜ੍ਹਾ ਸੀ। ਅਤੇ ਹੁਣ ਆਪਣਾ ਸਫ਼ਰ ਜੀ ਕੰਪਲੀਟ ਹੋਣ ਵਾਲਾ। ਅਤੇ ਹਜੇ ਵੀ ਤੁਸੀਂ ਚੈਨਲ ਜੇ ਸਬਸਕ੍ਰਾਈਬ ਨਹੀਂ ਕੀਤਾ, ਇਹਨੂੰ ਸਬਸਕ੍ਰਾਈਬ ਕਰੋ। ਅਤੇ ਇਹ ਸਫ਼ਰ ਦੇਖਣ ਵਾਸਤੇ ਤੁਹਾਡਾ ਦਿਲੋਂ ਧੰਨਵਾਦ। ਦਿਓ ਜੀ ਇਜਾਜ਼ਤ, ਮਿਲਦੇ ਹਾਂ ਛੇਤੀ ਨਵੇਂ ਵੀਡੀਓ ਦੇ ਵਿੱਚ, ਕਰਦੇ ਹਾਂ ਨਵੀਆਂ ਗੱਲਾਂ। ਧੰਨਵਾਦ ਜੀ।